ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਗੱਡੀ ਹੈ ਜੀ ਕੈਪਟਿਵਾ, ਬਹੁਤ ਸੋਹਣੀ ਗੱਡੀ ਆ, ਦੋ ਹਜ਼ਾਰ ਅੱਠ ਮਾਡਲ ਆ। ਬੰਪਰ ਤੋਂ ਲੈ ਕੇ ਛੱਤ ਤੱਕ ਸਾਰੀ ਓਰੀਜਨਲ ਆ, ਸਾਰੀ ਗੱਡੀ ਓਰੀਜਨਲ ਆ। ਤੇ ਟਾਇਰ ਵੀ ਤੁਹਾਨੂੰ ਦਿਖਾਉਣੇ ਆ। ਟਾਇਰ ਗੱਡੀ ਦੇ ਬਿਲਕੁਲ ਨਵੇਂ ਟਾਇਰ ਨੇ, ਚੌਕਾ ਨਵਾਂ ਹੀ ਪਵਾਇਆ ਹੋਇਆ ਗੱਡੀ ਦੇ ਟਾਇਰਾਂ ਦਾ। ਜਿੰਨੇ ਵੀ ਵੀਰ ਨੇ ਲੈਣੀ ਆ, ਸੱਤ ਸੀਟਰ ਗੱਡੀ ਆ, ਕੈਪਟਿਵਾ ਇਹਦਾ ਨਾਮ ਆ। ਗੱਡੀ ਸਾਰੀ ਓਰੀਜਨਲ ਆ, ਸਾਰੀ ਗੱਡੀ ਬਹੁਤ ਐਵਰੇਜ ਵੀ ਵਧੀਆ, ਪੰਦਰਾਂ ਦੇ ਕਰੀਬ ਐਵਰੇਜ ਦਿੰਦੀ ਹੈ। ਦੇਖੋ ਇੰਟੀਰੀਅਲ, ਦੇਖੋ ਮੂਹਰੇ ਸਾਰਾ ਇੰਟੀਰੀਅਲ ਆ, ਬਹੁਤ ਸਾਫ ਸੁਥਰਾ ਇੰਟੀਰੀਅਲ ਆ ਗੱਡੀ ਦਾ। ਅੰਦਰੋਂ ਵੀ ਕੋਕਾ ਪੀਸ ਆ, ਸਾਫ ਆ ਗੱਡੀ ਪੂਰੀ। ਜਿਵੇਂ ਕਿਸੇ ਜਥੇ ਨੇ ਲੈਣੀ ਹੋਵੇ ਚਲਾਉਣ ਵਾਸਤੇ, ਤੇ ਇਹਦੀ ਇੱਕੋ ਕੀਮਤ ਆ, ਇੱਕੋ ਰੇਟ। ਤੁਹਾਨੂੰ ਪਤਾ ਵੀ ਗੱਡੀਆਂ ਜਿਹੜੀਆਂ ਮੇਰੀਆਂ ਹੁੰਦੀਆਂ ਨੇ ਆਪਦੀ ਰੱਖੀ ਹੁੰਦੀਆਂ ਨੇ। ਅੱਜ ਇਹ ਗੱਡੀ ਅਸੀਂ ਸਾਫ ਸਫਾਈ ਕਰਿਆ, ਸੱਤ ਸੀਟਰ ਆ। ਇਹ ਗੱਡੀ ਇਸ ਤਰ੍ਹਾਂ ਦੀ ਆ, ਇਹਦੀਆਂ ਸੀਟਾਂ ਵੀ ਸੋਫਾ ਬਣ ਜਾਂਦੀਆਂ ਨੇ ਸਾਰੀਆਂ। ਅੰਦਰ ਆਪਾਂ ਜਿਵੇਂ ਮਹਾਰਾਜ ਪ੍ਰਕਾਸ਼ ਕਰਨੇ ਨੇ, ਪਾਲਕੀ ਦਾ ਕੰਮ ਲੈਣਾ, ਤੇ ਪਾਲਕੀ ਦਾ ਕੰਮ ਵੀ ਆਪਾਂ ਇਸ ਗੱਡੀ ਤੋਂ ਲੈ ਸਕਦੇ ਹਾਂ, ਕਿਉਂਕਿ ਜਿਹੜੀਆਂ ਸੀਟਾਂ ਨੇ ਸਾਰੀਆਂ ਉਹ ਲੰਮੀਆਂ ਪੈ ਜਾਂਦੀਆਂ ਨੇ ਤੇ ਫਰਸ਼ ਬਣ ਜਾਂਦਾ ਅੰਦਰ ਸਾਰਾ ਇਹਨਾਂ ਦਾ, ਤੇ ਪਤਾ ਹੀ ਨਹੀਂ ਲੱਗਦਾ ਕਿ ਸੀਟਾਂ ਨੇ ਕਿ ਫਰਸ਼ ਆ। ਸੋ ਇਹ ਥੋੜ੍ਹਾ ਜਿਹਾ ਡੈਂਟ ਸੁੱਕਾ ਨਿਕਲ ਜਾਣਾ ਪਿਆ, ਕੋਈ ਗੱਲ ਨਹੀਂ, ਇਹ ਤਾਂ ਨਿਕਲ ਜੂ। ਤੇ ਚਾਰੇ ਟਾਇਰ ਨਵੇਂ, ਇੰਜਨ ਵੀ ਬਿਲਕੁਲ ਸਾਇਲੈਂਟ, ਲਵੇ ਖੜੀ ਦਾ ਵੀ ਨਹੀਂ ਪਤਾ ਲੱਗਦਾ ਵੀ ਗੱਡੀ ਚੱਲਦੀ ਹੈ ਕਿ ਬੰਦ ਆ। ਪੈਟਰੋਲ ਗੱਡੀ ਵਾਂਗੂ ਬੜੀ ਸਾਇਲੈਂਟ ਆ। ਸੋ ਇਹ ਸੀਟਾਂ ਨੇ ਤੇ ਤਿੰਨ ਪਿੱਛੇ ਬਹਿੰਦੇ ਨੇ, ਤੇ ਦੇਖੋ ਡੱਗੀ ਇਹ ਅਸੀਂ ਸਾਜ਼ ਰੱਖੇ ਹੋਏ ਨੇ ਸੀਟਾਂ, ਉਹ ਸੋਫਾ ਸੀਟ ਬਣ ਜਾਂਦੀ ਆ, ਤੁਹਾਨੂੰ ਦਿਖਾਉਣਾ ਉਹ ਵੀ। ਤੇ ਗੱਡੀ ਬੜੀ ਕਮਾਲ ਦੀ ਆ। ਤੇ ਜਿਹੜਾ ਇਹ ਸੀਸਾ ਪਿਛਲਾ, ਇਹ ਵੀ ਇੱਥੋਂ ਉਰੋਂ ਖੁੱਲ੍ਹ ਜਾਂਦਾ ਵੱਖਰੀ। ਤੇ ਆ ਦੇਖੋ, ਬੜੀ ਕਮਾਲ ਦੀ ਗੱਡੀ ਆ ਤੇ ਸਾਰੀ ਵਧੀਆ ਆ। ਇਹਦੀਆਂ ਸੀਟਾਂ ਨੇ, ਐ ਸੀਟਾਂ ਇਹ ਦੇਖੋ ਤੁਸੀਂ, ਐ ਲੰਮੀਆਂ ਪੈ ਜਾਂਦੀਆਂ ਨੇ ਸੀਟਾਂ। ਜਿਹਨੂੰ ਖੜੀ ਕਰਨੀ ਉਹ ਸੀਟ ਨੂੰ ਇੱਥੋਂ ਫੜ ਕੇ ਇਹਨੂੰ ਆਪਾਂ ਐ ਤਾਂਹ ਚੱਕ ਸਕਦੇ ਆ। ਤੇ ਸਾਜ਼ਾਂ ਵਾਸਤੇ ਖੁੱਲੀ ਆ, ਹੋਰ ਕੰਮ ਵੀ ਖੁੱਲ੍ਹਾ ਇਹਦੇ ਚੀਜ਼ ਦਾ। ਤੇ ਬੜੀ ਪਿਆਰੀ ਗੱਡੀ ਆ, ਸਾਰੀ ਗੱਡੀ ਓਰੀਜਨਲ ਆ। ਦੇਖੋ, ਕਰੋ ਚੈੱਕ। ਪੰਦਰਾਂ ਦੀ ਇਹਦੀ ਐਵਰੇਜ ਆ ਤੇ ਬੜੀ ਸੋਹਣੀ ਗੱਡੀ ਆ। ਜੇ ਕਿਸੇ ਵੀ ਸਿੰਘ ਨੇ ਜਾਂ ਕਿਸੇ ਹੋਰ ਵੀਰ ਨੇ ਗੱਡੀ ਲੈਣੀ ਹੋਵੇ, ਇਹ ਆਪਾਂ ਉਹਨਾਂ ਨੂੰ ਇੱਕੋ ਰੇਟ, ਨਾ ਵੱਧ ਨਾ ਘੱਟ, ਢਾਈ ਲੱਖ ਦੀ ਦੇ ਦਾਂਗੇ। ਢਾਈ ਲੱਖ ਦੀ ਗੱਡੀ ਦੇ ਦਾਂਗੇ। ਗੱਡੀ ਦੀ ਜ਼ਿੰਮੇਵਾਰੀ, ਗਰੰਟੀ ਆ। ਸਾਰੀ ਗੱਡੀ ਓਕੇ ਆ, ਓਰੀਜਨਲ ਗੱਡੀ ਆ। ਦੁਬਾਰਾ ਫੇਰ ਤੁਸੀਂ ਚੈੱਕ ਕਰ ਲਓ ਇੰਟੀਰੀਅਲ ਗੱਡੀ ਦਾ।
ਡੱਗੀ ਲੱਗੀ ਹੋਈ ਹੈ, ਇਹ ਵੀ ਖੁੱਲ੍ਹਦੀ ਆ। ਤੇ ਇਹ ਚੀਜ਼ ਤੁਸੀਂ ਚੈੱਕ ਕਰ ਲਓ, ਦੇਖੋ ਲਓ ਕਰੋ ਚੈੱਕ ਕਰਾ। ਬਹੁਤ ਵੱਡੀ ਗੱਡੀ ਆ, ਜੇ ਕਿਸੇ ਨੇ ਵੀਰ ਨੇ ਵੀ ਲੈਣੀ ਆ ਦੇ ਦਿਆਂਗੇ। ਤੇ ਇਹ ਅੰਦਰ ਹੀ ਸੁੱਚਾਂ ਨੇ ਇਹਦੀਆਂ, ਸੁੱਚਾਂ ਦੇ ਨਾਲ ਹੀ ਸ਼ੀਸ਼ੇ ਬਾਹਰ ਨਿਕਲਦੇ ਨੇ ਤੇ ਅੰਦਰ ਨਿਕਲਦੇ ਨੇ। ਚੈੱਕ ਕਰ ਲਓ ਸਾਰੀ ਗੱਡੀ, ਦੋਨੋਂ ਵੀ ਚੈੱਕ ਕਰਾ ਦਿੰਦੇ ਆ। ਬਹੁਤ ਪਿਆਰੀ ਗੱਡੀ ਆ। ਕਿਸੇ ਵੀ ਵੀਰ ਭਾਈ ਨੇ ਲੈਣੀ ਹੋਵੇ, ਇੱਕੋ ਰੇਟ ਢਾਈ ਲੱਖ ਰੁਪਈਆ, ਨਾ ਵੱਧ ਨਾ ਘੱਟ। ਚੌਕਾ ਨਵਾਂ ਪਵਾਇਆ ਹੁਣੀ ਤੇ ਇੰਜਨ ਐਨ ਓਕੇ ਆ, ਸਰਵਿਸ ਕੀਤੀ ਹੋਈ ਹੈ, ਏਸੀ ਓਕੇ, ਹੀਟਰ ਓਕੇ ਆ। ਕੋਈ ਵੀ ਗੱਡੀ 'ਚ ਉਹ ਨਹੀਂ, ਤੇਲ ਪਾਓ ਤੇ ਚਲਾਓ, ਤੇਲ ਪਾਓ ਤੇ ਗੱਡੀ ਚਲਾਓ। ਦੇਖੋ ਕਿਆ ਸੋਹਣੀ ਲੱਗਦੀ, ਦੇਖੋ ਕੋਕਾ ਪੀਸ ਆ ਗੱਡੀ ਦਾ, ਬੜੀ ਪਿਆਰੀ ਆ। ਜਿਹਨੇ ਵੀ ਵੀਰ ਨੇ ਲੈਣੀ ਆ ਉਹਨੂੰ ਆਪਾਂ ਬਸ ਰੇਟ ਤੁਹਾਨੂੰ ਦੱਸ ਦਿੱਤਾ, ਬਾਰ-ਬਾਰ ਵਧੀਆ ਲੱਗਦੇ ਬੋਲਦੇ। ਨੁਕਸ ਕੋਈ ਨਹੀਂ ਗੱਡੀ ਦਾ ਇੱਕ ਵੀ। ਲੈ ਦੇਖੋ ਦੁਬਾਰਾ ਫਿਰ ਚੈੱਕ ਕਰੋ। ਇਹ ਸ਼ੀਸ਼ੇ ਲੱਗੇ ਨੇ ਸਾਰੇ, ਬਟਨਾਂ ਦੇ ਨਾਲ ਇੱਥੇ ਘੁੰਮਦੀ ਆ, ਬਾਹਰ ਵੀ ਨਿਕਲਦੇ ਨੇ ਅੰਦਰ ਵੀ ਨਿਕਲਦੇ ਨੇ ਸ਼ੀਸ਼ੇ। ਤੇ ਚੱਲੀ ਵੀ ਬੜੀ ਘੱਟ ਹੋਈ ਆ। ਹੈਂਡ ਬ੍ਰੇਕ ਚੈੱਕ ਕਰ ਲਓ। ਕਰੋ ਚੀਜ਼ਾਂ ਚੈੱਕ ਸਾਰੀਆਂ। ਸਟਿੱਕਰ ਵੀ ਜਿਹੜੇ ਲੱਗੇ ਹੋਏ ਨੇ ਕੰਪਨੀ ਵਾਲੇ, ਉਹ ਵੀ ਗੱਡੀ ਤੇ ਲੱਗੇ ਹੋਏ ਨੇ। ਦੇਖੋ ਕੱਲੀ ਕੱਲੀ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ। ਆਹ ਦੇਖੋ ਨਟ, ਕੋਈ ਚਾਬੀ ਵੀ ਨਹੀਂ ਲੱਗੀ ਇਹਨੂੰ, ਠੀਕ ਹੈ ਨਾ। ਸਾਰੀ ਗੱਡੀ ਓਕੇ ਆ, ਬੰਬਾ। ਇਸ ਕਰਕੇ ਮੈਂ ਦੁਬਾਰਾ ਦੁਬਾਰਾ ਦਿਖਾਉਣਾ। ਸੈਵਰਟ ਵਾਲਿਆਂ ਦੀ ਗੱਡੀ ਆ। ਜੇ ਪਾਲਕੀ ਦਾ ਕੰਮ ਲੈਣਾ, ਉਹ ਸੀਟਾਂ ਵੀ ਵਿੱਚ ਇਕੱਠੀਆਂ ਹੋ ਜਾਂਦੀਆਂ ਨੇ ਸਾਰੀਆਂ। ਜਿਵੇਂ ਇਹ ਸੀਟ ਇਕੱਠੀ ਹੋਈ ਹੋਈ ਆ, ਦੇਖੋ ਲੱਗਦਾ ਪਤਾ ਵੀ ਪਿੱਛੇ ਸੀਟ ਆ। ਦੇਖੋ ਸੀਟ ਇਸ ਤਰ੍ਹਾਂ ਇਕੱਠੀ ਹੋ ਜਾਂਦੀ ਆ ਤੇ ਪਤਾ ਨਹੀਂ ਲੱਗਦਾ। ਸਾਰੀ ਗੱਡੀ ਐਨ ਓਰੀਜਨਲ ਗੱਡੀ ਆ, ਕੋਈ ਵੀ ਕਿਸੇ ਤਰ੍ਹਾਂ ਦੀ ਉਹ ਨਹੀਂ। ਕਿਸੇ ਵੀਰ ਨੇ ਲੈਣੀ ਆ, ਇੱਕੋ ਰੇਟ ਲਾਸਟ ਢਾਈ ਲੱਖ ਰੁਪਈਆ, ਚੱਕ ਸਕਦੇ ਹੋ।
ਲਓ ਜੀ, ਕਰੋ ਚੈੱਕ ਸਾਰੀ। ਗੱਡੀ ਦਾ ਇੰਜਨ ਐਨ ਫੁੱਲ ਓਕੇ। ਨੰਬਰ ਚੰਡੀਗੜ੍ਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।